ਹਾਂਜੀ, ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਚੋਂ। ਲਓ ਜੀ, ਅੱਜ ਡੇ ਟੂ ਆਪਣਾ ਹਸਪੀਟਲ ਦੇ ਵਿੱਚ। ਇੱਕ ਤਾਂ ਰਾਤ ਨੂੰ ਨੀਂਦ ਨਹੀਂ ਆਈ ਤੇ ਸਵੇਰੇ ਹੀ ਚਿੰਬੜ ਜਾਂਦੇ ਆ ਬਲੱਡ ਸੈਂਪਲਾਂ ਵਾਲੇ। ਦੱਸੋ, ਸਵੇਰੇ ਸਵੇਰੇ ਪੱਕੇ ਆਸਟ੍ਰੇਲੀਆ ਵਾਲੇ ਤੁਹਾਡੇ ਭੈਣ ਜੀ ਲਈ ਨਿੰਬੂ ਪਾਣੀ ਆਇਆ। ਉਸਕੇ ਬਾਅਦ ਆਪਾਂ ਖੋਲੇ ਬੂਹੇ ਬਾਰੀਆਂ ਜੀ। ਮੈਂ ਕਿਹਾ ਇਹ ਕਿਹੜਾ ਬੁਰਜ ਖਲੀਫਾ ਹੋਟਲ ਦਾ ਕਮਰਾ ਜਿਹਦਾ ਵਿਊ ਬਾਅਦ ਜਾਂ ਚੇਂਜ ਹੋਊਗਾ, ਇਸੇ ਵਿਊ ਨਾਲ ਹੀ ਕੰਮ ਚਲਾਉਣਾ ਪੈਣਾ। ਬਿੱਲੂ, ਇਸ ਵਿਊ 'ਚ ਕਿਹੜਾ ਕੋਈ ਕਮੀ ਹੈ? ਬਾਹਰ ਵੇਖੋ ਮੇਰੇ ਪੰਜਾਬ ਦੀ ਧੁੰਦ। ਮੈਂ ਕਿਹਾ ਪਤਾ ਨਹੀਂ ਕਿਹੜੇ ਭੋਜਨ ਨਾਲ ਸਵਾਗਤ ਕਰਨਗੇ ਫਾਈਵ ਸਟਾਰ ਹੋਟਲ ਦੇ ਵਿੱਚ। ਇੱਕ ਚਲੋ ਕੋਈ ਨਹੀਂ, ਖਿਚੜੀ ਹੈ। ਉਸਕੇ ਬਾਅਦ ਮਨੀਸ਼ ਮਲਹੋਤਰਾ ਨੇ ਆਪਾਂ ਨੂੰ ਐਡਰੈਸ ਭੇਜੀ। ਵਾਹ ਮੇਰੇ ਵਾਹਿਗੁਰੂ, ਮਾੜੇ ਟਾਈਮਾਂ 'ਚ ਵੀ ਖੁਸ਼ ਰਹਿਣਾ ਸਿਖਾ ਦਿੰਦੇ ਆ। ਉਸ ਤੋਂ ਬਾਅਦ ਟੂਟੀਆਂ 'ਚ ਕੁਛ ਤਾਂ ਪਾਣੀ ਨਾ ਆਵੇ, ਕਹਿੰਦੇ ਜੀ ਇੰਨਾ ਹੀ ਆਉਂਦਾ। ਮਖਾ ਜਿਹੜੇ ਮਰੀਜ਼ ਨੇ ਚਾਰ ਸਾਲ ਕੱਢਣੇ, ਉਹ ਵੀ ਨਹੀਂ ਕੱਢਣੇ, ਦੱਸ। ਮਖਾ ਨਾ, ਮੈਡਮ ਦਾ ਨਹਾਉਣ ਦਾ ਪ੍ਰੋਗਰਾਮ ਹੋ ਗਿਆ ਚੇਂਜ, ਆਪਾਂ ਨੂੰ ਪਪਾਇਆ ਦਾ ਸਲਾਦ ਸਲੂਦ ਲਿਆ ਕੇ ਦਿਓ। ਇੱਕ ਤਾਂ ਮਖਾ ਫਾਈਵ ਸਟਾਰ ਹੋਟਲ ਜਿਹਨੇ ਪੈਸੇ ਲੈ ਲਏ ਹੈਗੇ ਤੇ ਆ ਟੇਬਲ ਟੂਬਲ ਜਾਂ ਉੱਤੇ ਥੱਲੇ ਨਹੀਂ ਹੁੰਦਾ, ਖਾਣਾ ਕਿਵੇਂ ਖਾਵੇ ਮਰੀਜ਼ ਭਲਾ, ਲਟਕ ਲਟਕ ਕੇ ਖਾਊਗਾ। ਉਸਕੇ ਬਾਅਦ ਨਾਰੀਅਲ ਪਾਣੀ ਕੀ ਰੇਲ ਬਣਾਈ ਜਾਊਗੀ। ਲਓ ਜੀ, ਸ਼ਹਿਨਾਜ਼ ਹੁਸੈਨ ਦਾ ਬਿਊਟੀ ਟ੍ਰੀਟਮੈਂਟ ਵੀ ਆ ਗਿਆ। ਆ ਲਓ ਜੀ, ਨਾਲ ਦੀ ਨਾਲ ਮੁੰਨਾ ਤੇ ਮੁੰਨਾ ਦੇ ਪਾਪਾ ਦੀ ਐਂਟਰੀ ਹੋ ਗਈ ਫਿਲਮੀ। ਆਈ ਮੇਰੀ ਦੁਨੀਆ, ਆਪਦੇ ਜਾਣੇ ਪਿਓ ਪੁੱਤ ਦੋਨੇ ਸ਼ਾਪਿੰਗ ਕਰਕੇ ਆਏ ਆ, ਟੋਏ ਟੂਏ ਜੇ ਲੱਭ ਕੇ ਲਿਆਏ ਆ। ਆ ਵੇਖ ਲਓ, ਨਾਲੇ ਆਪ ਲੱਭ ਕੇ ਲਿਆਇਆ ਥੱਲੇ ਜਾ ਕੇ ਪਾਪਾ ਜੀ ਦੇ ਨਾਲ। ਤੇ ਇਹ ਆ ਚੱਕੋ, ਇਹਨਾਂ ਦੇ ਕੋਈ ਨਖਰੇ ਮਾਨ ਨੇ, ਨਾਲ ਦੀ ਨਾਲ ਥੱਲੇ ਮਾਰੇ। ਕਹਿੰਦਾ ਮੇਰੇ ਕੰਮ ਦੇ ਨਹੀਂ ਇਹ। ਕਹਿੰਦਾ ਮਾਂ ਮੈਂ ਤੁਹਾਨੂੰ ਇੰਨਾ ਛੋਟਾ ਲੱਗਦਾ, ਵੀ ਰੈਟਲਾਂ ਨਾਲ ਖੇਡੂੰਗਾ ਹਜੇ ਵੀ। ਲਓ ਜੀ, ਪੇਸ਼ ਹੈ ਆਪਣਾ ਫਾਈਵ ਕੋਰਸ ਮੀਲ। ਇਸ ਤੋਂ ਬਾਅਦ ਇੱਕ ਤਾਂ ਨਾ ਟਟਿਆਣੇ ਜੇ ਊਂ ਟਿਕਾਉਣੇ ਔਖੇ ਨੇ ਤੇ ਆ ਦੂਜੇ ਨਾ ਹੱਥ ਪੱਲੇ ਨਹੀਂ ਮਾਰਨੋਂ ਹਟਦੇ, ਸੈਨੀਟਾਈਜ਼ਰਾਂ ਦਾ ਬਿੱਲ ਸਾਨੂੰ ਵੱਧ ਪੈ ਜਾਣਾ। ਉਸ ਤੋਂ ਬਾਅਦ ਮੈਂ ਆਪਦੇ ਪੁੱਤ ਨੂੰ ਕਿਹਾ, ਮੈਂ ਕਿਹਾ ਮਾਰ ਹੰਬਲਾ, ਮਾਂ ਵਾਸਤੇ ਖਾਣਾ ਖੁਣਾ ਆਰਡਰ ਕਰ। ਨਿੱਕੇ ਰਸਗੁੱਲੇ ਤੇ ਦਬਕਾ ਪਾਉਣ ਦੀ ਦੇਰ ਸੀ, ਨਾਲ ਦੀ ਨਾਲ ਚੀਲੇ ਚੂਲੇ ਜੇ ਆ ਗਏ, ਨਾਲ ਬਲੈਕ ਕੌਫੀ ਵੀ ਆ ਗਈ ਗੋਰਿਆਂ ਵਾਲੀ। ਲਓ ਜੀ, ਇਹ ਰਿਹਾ ਅੱਜ ਦਾ ਦਿਨ। ਦੁਪਹਿਰੇ ਦੋ ਘੰਟੇ ਬਹੁਤ ਔਖੇ ਹੋ ਗਏ ਸੀ ਮੇਰੇ ਹੈਲਥ ਲਈ, ਪਰ ਕੋਈ ਗੱਲ ਨਹੀਂ ਹੈ, ਰੱਬ ਦਾ ਸ਼ੁਕਰ ਹੈ ਦੂਜੇ ਪਾਸੇ ਆ ਗਏ ਆ। ਕੱਲ ਇਸ ਤੋਂ ਵੀ ਸੋਹਣਾ ਦਿਨ ਹੋਊਗਾ। ਤੇ ਜਿੱਦਾਂ ਮੈਂ ਹਮੇਸ਼ਾ ਕਹਿੰਦੀ, ਇਹ ਕਹਿਣਾ ਕਦੇ ਨਾ ਭੁੱਲਿਓ, ਲਵ you ਜ਼ਿੰਦਗੀ, ਜ਼ਿੰਦਗੀ ਜਿਉਣ ਦਾ ਮਜ਼ਾ ਆ ਰਿਹਾ।